ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ।
ਇਹਨੂੰ ਸੀ ਮਟਰ ਪਾਉਣ ਦਾ ਆ ਮੱਝ ਦਾ
ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ।
ਉਹਦੇ ਅੰਦਰ ਮਟਰ ਪਾ ਕੇ ਲਿਆਏ।
ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਕੋਈ ਸੇਲ ਕਰਨਾ ਹੋਵੇ ਜਾਂ ਜਦ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488। ਕਾਕੇ ਬਰਾੜ ਦੇ ਘਰੋਂ ਵੀਡੀਓ ਬਣਾ ਰਹੇ ਆ। ਡੇਲੀ ਵਾਂਗੂ ਹੀ ਦਿਹਾੜੀ 'ਚ ਕਈ ਵਾਰ ਦੋ ਵੀ ਨਹੀਂ, ਇੱਕ ਵਾਰੀ ਡੇਲੀ ਵੀਡੀਓ ਪੈਂਦੀ ਆ। ਰੂਟੀਨ 'ਚ ਮਾਲ ਆਉਂਦਾ, ਰੂਟੀਨ 'ਚ ਸੇਲ ਹੋ ਕੇ ਜਾਂਦਾ ਵਾ। ਚੰਗਾ ਬਾਈ ਦਾ ਵਪਾਰ ਦਾ ਕੰਮ ਆ, ਇਮਾਨਦਾਰ ਬਾਈ ਹੈਗਾ। ਰੂਟੀਨ 'ਚ ਨਹੀਂ ਤਾਂ ਵੀਡੀਓ ਕਿਹਦੇ ਡੇਲੀ ਪੈਂਦੀ ਹੈਗੀ, ਡੇਲੀ ਵੀਡੀਓ ਪੈਂਦੀ ਆ, ਡੇਲੀ ਬਹੁਤ ਸੇਲ ਹੁੰਦੇ ਹੈਗੇ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਬਾਈ ਦੀ ਜਾਣਕਾਰੀ।
ਡੇਲੀ ਤਿੰਨ ਤਿੰਨ 10 ਤਿੰਨ ਕੱਢਿਆ ਕਰੋ ਡੇਲੀ।
ਤੇ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਵਿਊ ਬਹੁਤ ਆ ਆਪਣੀ ਵੀਡੀਓ ਦੇ, ਪਰ ਸਬਸਕ੍ਰਾਈਬ ਕਰ ਲਿਆ ਕਰੋ ਚੈਨਲ ਵੱਧ ਤੋਂ ਵੱਧ, ਨਾਲ ਬੈਲ ਦੇ ਨਿਸ਼ਾਨ ਨੂੰ ਦਬਾਓ ਤਾਂ ਜੋ ਤੁਹਾਨੂੰ ਹਰੇਕ ਵੀਡੀਓ ਆਉਂਦੀ ਤੁਹਾਨੂੰ ਮਿਲ ਸਕੇ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਜੈਸਾ ਇੱਕ ਵੈੜ ਬਾਰੇ। ਬਾਈ ਸਤਿ ਸ਼੍ਰੀ ਅਕਾਲ, ਨਾਮ ਦੱਸ ਦਈਏ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ ਜੀ। ਨਾਮ ਜੀ ਕਾਕਾ, ਪਿੰਡ ਲੰਗਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਹੈ ਜੀ। ਕੱਲ੍ਹ ਦੋਵਾਂ ਦੀ ਵੀਡੀਓ ਪਾਈ ਸੀ, ਵੇਖ ਗਈਆਂ ਬਾਈ?
ਬਾਈ ਵੇਖਿਆ ਬਾਈ, ਚੁਆ ਕੇ ਦਿੱਤੀਆਂ ਨਿਆਰੇ ਨਾਲ।
ਠੀਕ ਹੈ ਜੀ, ਠੀਕ ਆ।
ਇੱਕ ਗੱਭਣ ਸੀ ਕਿ ਡੋਡੀ ਜਲ ਸ਼ੋ ਵੀ ਅੱਗੇ ਤਿੰਨ ਵੇਚੀਆਂ ਕੱਲ, ਤਿੰਨ ਪਹਿਲੋਂ ਵੀਡੀਓ ਤੇ ਤਿੰਨ ਨੂੰ ਵੇਚੀਆਂ, ਛੇ ਵੇਚੇ ਕੱਲ।
ਹਾਂ ਠੀਕ ਆ, ਠੀਕ ਆ। ਚੰਗਾ ਚੱਲੀ ਜਾਂਦਾ ਮਾਲ ਵਧੀਆ।
ਯਾਰ ਇੱਕ ਨਾ ਜਦੋਂ ਆਪਾਂ ਤੁਹਾਨੂੰ ਵਾਰ-ਵਾਰ ਕਹਿੰਦੇ, ਇਹਦੇ ਵਿੱਚ ਪੈਲੀ ਬੈਣੀ ਲਈ ਜਾਣੀ ਨਾ ਕਾਰ ਲਈ ਜਾਣੀ ਹੈ, ਆਈ ਚਲਾਈ ਹੈ।
ਠੀਕ ਹੈ ਜੀ, ਸਹੀ ਗੱਲ ਆ। ਠੀਕ ਆ,
ਕੋਈ 2000 ਲੈ ਗਈ, ਕੋਈ 2000 ਦੇ ਗਈ।
ਆਉਂਦੀਆਂ ਵਿਕੀ ਜਾਂਦਾ ਮਾਲ ਚੰਗਾ।
ਲੋਕ ਤਾਂ 10-10,000 ਰੁਪਈਆ ਕੱਢਦੇ ਯਾਰ, ਵਿਕਣੀ ਕਾਹਦੀ, ਜਿਹੜਾ ਨੱਕ ਮੁੱਲ ਕੱਢ ਕੇ ਮੁੜ ਜਾਂਦਾ।
ਅੱਛਾ ਅੱਛਾ,
ਇੱਥੇ ਜਦੋਂ ਆ ਕੇ ਪੰਗਾ ਪੈ ਹੀ ਜਾਣਾ, ਰੈਡੀ ਕੁੰਡੀ ਚੱਲ ਵੀ ਚੜਾ ਵੀ ਖਿੱਚ ਥਣ ਨਹੀਂ ਚੋ ਇਹਨੂੰ ਦੋ ਡੰਗ ਸਾਈ ਕਰ, ਇਹ ਕੰਮ ਹੈ।
ਠੀਕ ਆ, ਠੀਕ ਆ, ਠੀਕ ਆ।
ਤੇ ਬਾਈ ਜੀ ਨਾ ਤਾਂ ਇਹ ਇਹ ਕੰਮ ਠੱਗੀ 'ਚ ਚੱਲਣਾ ਜਿਹੜਾ ਵਪਾਰ ਦਾ ਕੰਮ, ਨਾ ਝੂਠ ਤੇ ਚੱਲਣਾ, ਨਾ 10,000 ਰੁਪਏ ਉੱਤੇ ਰੱਖੇ ਚੱਲਣਾ।
ਚਲੋ ਵਧੀਆ ਗੱਲ ਆ ਵੀ ਆਈ ਆਈ ਚਲਾਈ ਚੱਲੀ ਜਾਂਦੀ, ਮਾਲ ਵਧੀਆ ਵਿਕੀ ਜਾਂਦਾ। ਠੀਕ ਆ, ਹਾਂਜੀ, ਠੀਕ ਆ ਜੀ, ਠੀਕ ਆ ਜੀ।
ਜਿਹੜਾ ਸਹੀ ਢੰਗ ਨਾਲ ਚੱਲਣਾ। ਚਲੋ ਜਿਵੇਂ ਜਿਵੇਂ ਮਹਿੰਗੇ ਹੁੰਦੇ ਆ ਆਪਾਂ ਕਰੀ ਜਾਂਦੇ ਆ, ਆਪਾਂ 2000 ਦਾ ਮਸਲਾ ਰੱਖਣਾ।
ਹਾਂਜੀ ਹਾਂਜੀ,
ਜੇ ਪਸ਼ੂ ਚੰਗਾ ਤਾਂ ਚੰਗਾ ਹੀ ਹੈ, ਚੰਗੇ ਪਸ਼ੂ ਦੀ ਚੰਗੀਆਂ ਬੜਾ ਬਾਈ ਦੁੱਧ ਤੜਕੋ ਫੋਨ ਆਇਆ, ਕਹਿੰਦੇ ਬਰਾੜਾ ਜਿੰਨਾ ਤੂੰ ਕਹੇ ਉਹਨੂੰ ਵੱਧ ਨਿਕਲਿਆ ਕਿੱਲਾ ਕੋਲ।
ਠੀਕ ਆ ਜੀ। ਉਹਨੇ ਕੱਲ੍ਹ ਚੰਗੇ ਵੜੇ ਪਰ 20-20 ਲੀਟਰ ਵਾਲਾ। ਹਾਂ,
ਮੈਂ ਕਿਹਾ ਬਾਈ ਰੌਲਾ ਤਾਂ ਆਹੀ ਹੈ, ਇਹ ਤੇ ਝੂਠ ਨਹੀਂ ਚੱਲਦਾ ਕੰਮ ਤੇ।
ਹਾਂਜੀ ਹਾਂਜੀ, ਠੀਕ ਆ ਜੀ।
ਆਹ ਹੁਣ ਮੰਨ ਕੇ ਚਲੋ ਹੁਣ ਆਪਾਂ ਚੈੱਕ ਕਿੰਨੇ ਵੀ ਚੈੱਕ ਕਰਾਈਏ, ਇਹ ਕਹਿੰਦੇ 1.5 ਮਹੀਨੇ ਦੀ 1.75 ਦੀ ਬਣੀ ਬੁੜੀਆਂ ਦੀ ਮੈਂ ਟੀਕਾ ਰੱਖਿਆ, ਮੁੜ ਕੇ ਸ਼ਰਾਰਤ ਬਾਈ ਨਹੀਂ ਕੀਤੀ, ਨਾ ਤਾਰ ਤੋਂ ਕੀਤਾ।
ਹਾਂਜੀ, ਬਣੀ ਤਾਂ ਅਗਲਾ ਹਰੇਕ ਕਹਿੰਦਾ ਹੀ ਹੁੰਦਾ ਵਾ।
ਆਪਾਂ ਖਾਲੀ ਕਰਕੇ ਦੇਣੀ 23,000 ਦੇਣੀ ਬਾਈ, 8 ਲੀਟਰ ਹੈ ਕੰਡੇ ਵਾਲਾ, ਦੋ ਟਾਈਮ ਚੋਲੇ, ਖਰਚਾ ਮੈਂ ਦਊਂਗਾ ਜੇ 8 ਤੋਂ ਘੱਟ ਆ।
ਦੁੱਧ ਕੰਡੇ ਵਾਲਾ, ਦੋ ਟਾਈਮ ਚੋ ਲਵੇ ਕੋਈ। ਠੀਕ ਆ, ਤੋਰ ਫਿਰ। ਲਓ ਜੀ ਦੋਸਤੋ, ਥਣ ਚੈੱਕ ਆਓ, ਪੂਰੇ ਮੋਟੇ ਮੋਟੇ ਥਣ ਆ, ਗੁਲਾਬੀ ਥਣ ਆਗੇ। ਥਾਂ ਤੋਂ ਨੇੜੇ ਚੈੱਕ ਕਰਾਉਂਦੇ ਆ। ਪ੍ਰਿੰਟ ਵਾਲੀ ਵੱਛੀ ਹੈਗੀ, ਚਿੱਟੀ ਵਾਧਾ ਤੇ ਥੋੜ੍ਹੇ ਥੋੜ੍ਹੇ ਕਾਲੇ ਡੱਬ ਆ ਗਏ। ਬਾਈ ਦੇ ਗੱਲ ਤੁਹਾਨੂੰ ਪਤਾ ਲੱਗ ਗਈ ਜੇ, ਬਾਈ ਗੱਲਾਂ ਖਰੀਆਂ ਹੀ ਕਰਦਾ। ਬਾਈ ਕਹਿੰਦਾ 8 ਕਿੱਲੋ ਦੁੱਧ ਨਾ ਹੋਵੇ ਤਾਂ ਕਿਰਾਇਆ ਦਊ, ਭਲਾ ਸਵਿਫਟ ਗੱਡੀ ਤੇ ਆ ਜਿਓ। ਵਜਨ ਵਜਨ ਠੀਕ ਆ, ਕੱਦ ਕਾਠ ਚੰਗਾ, ਵੇਲ ਚੰਗੀ ਆ, ਪ੍ਰਿੰਟ ਬਹੁਤ ਸੋਹਣਾ ਵਾ, ਬੋਦੀ ਵਾਲੀ ਵਹਿੜ ਆ। ਮੋੜਦੇ ਆ ਬਾਈ।
ਹੁਣ ਤਾਂ ਜਿਹੜਾ ਵੀਡੀਓ ਬਣਾ ਸਮਾਂ ਨੋਟ ਕਰ ਲਓ, 10 ਵੱਜ ਕੇ ਤੇ 30 ਕੁ ਮਿੰਟ ਹੀ ਹੋਏ ਆ, 10:30 ਹੋਏ ਆ ਹਜੇ। ਸ਼ਾਮ ਨੂੰ ਚਾਹੀਦਾ ਦਿਨ ਸਾਰਾ ਹੀ ਪਿਆ ਵਾ ਤੇ ਹਵਾਨਾ ਤੇ ਜਮਾ ਖਾਲੀ ਆ ਹੁਣ। ਤੇ ਕਈ ਵੀਰ ਹੁੰਦੇ ਆ, ਕਈ ਵੀਰ ਆਪਾਂ ਵੀ ਇਹਨੇ ਆ ਕਿ ਛੱਡ ਕੇ ਬਣਾ ਦਿੰਦੇ ਆ। ਤੁਸੀਂ ਵੇਖ ਸਕਦੇ ਹੋ ਭੋਰਾ ਨਹੀਂ ਦੁੱਧ ਵਿੱਚ ਹਿੱਲੇ ਵਿੱਚ, ਦੁੱਧ ਜਮਾ ਐਨ ਖਾਲੀ ਪਈ ਹੈਗੀ। 8 ਕਿਲੋ ਦੁੱਧ ਆ ਕੰਡੇ ਵਾਲਾ, ਜਿਹੜਾ ਆਪਾਂ ਦੋ ਟਾਈਮ ਚੋ ਲੈਣਾ ਵਾ। ਜੇ ਬਾਈ ਚ ਕੋਈ ਗੱਲਬਾਤ ਜਾਂ ਵੀ ਪਸ਼ੂ ਸਾਫ਼ ਹੁੰਦਾ ਕਰਕੇ ਡੇਲੀ ਤਾਂ ਹੀ ਪਸ਼ੂ ਵਿਕਦਾ ਵਾ। ਰੋਜ਼ ਵੀਡੀਓ ਪੈਂਦੀਆਂ ਵਾ, ਕੱਲ ਵੀ ਦੋ ਸੀ, ਪਰਸੋਂ ਵੀ ਚਾਰ ਵਹਿੜਾਂ ਸੀਗੀਆਂ। ਬਾਕੀ ਵੀਡੀਓ ਤੋਂ ਬਗੈਰ ਵੀ ਮਾਲ ਵਿਕੀ ਜਾਂਦਾ ਵਾ। 23,000 ਜਮਾ ਜਾਇਜ਼ ਮੁੱਲ ਆ ਲੈਣ ਦੇਣ ਵਾਲਾ ਬਾਈ ਦਾ, ਜਿਹੜਾ ਤੁਸੀਂ ਆਪਾਂ
ਬਾਕੀ ਜੇ ਗੱਭਣ ਨਿਕਲੀ ਉਹਦੀ ਇਸੇ ਦੀ ਕਿਸਮਤ ਆ।
ਗੱਭਣ ਦਾ ਅਗਲੇ ਦੀ ਕਿਸਮਤ ਆ, ਬਾਈ ਕਹਿੰਦਾ ਪਰ ਆਪਾਂ ਖਾਲੀ ਕਰਕੇ ਦੇਣੀ ਆਗੇ।
ਆ ਵਾਰ ਵਾਰ ਡਾਕਟਰ ਬਾਈ ਨਿੱਤ ਕਿੰਨੇ ਨਹੀਂ ਸਦਕੇ।
ਸਹੀ ਨਿੱਤ ਪਸ਼ੂ ਆਉਂਦੇ, ਬਾਈ ਕਹਿੰਦਾ ਇੰਨੇ ਆਟੋ ਕਿੰਨੇ ਹੱਥ ਪਾਵਾ ਦੇਖੀ ਜਾਈਏ ਅਸੀਂ, ਪਰ ਆਪਣੇ ਵੱਲੋਂ ਖਾਲੀ ਆ, ਗੱਭਣ ਅਗਲੇ ਦੀ ਕਿਸਮਤ ਆ। ਦੁੱਧ ਥੱਲੇ ਕੰਡੇ ਵਾਲਾ 8 ਕਿਲੋ, ਦੋ ਟਾਈਮ ਚੋ ਲੈਣਾ ਵਾ।
ਦੁੱਧ ਵਾਧੂ ਹੋ ਜੇ ਘਰੋਂ ਆਈ ਹੈ ਦੁੱਧ ਵਾਧੂ
ਠੀਕ ਆ ਜੀ, ਮੁੱਲ 23,000 ਰੁਪਈਆ ਵਾ। ਅੱਜ ਹੀ ਵਹਿੜਾ, ਤੁਹਾਨੂੰ ਪਤਾ ਵੀ ਕੱਲ ਵੱਡੀਆਂ ਵਹਿੜਾਂ ਸੀਗੀਆਂ ਆ। ਰੋਜ਼ ਇੱਕ ਦੋ ਚਾਰ ਪਸ਼ੂ ਰੋਜ਼ ਬਾਈ ਸੇਲ ਹੁੰਦੇ ਆਗੇ।
ਪੀੜੀ ਢਾਹ ਕੇ ਚੋਣੀ ਹੈ, ਠੰਡੀ ਠੁੰਡੀ ਬਹੁਤ ਆ।
ਠੀਕ ਆ, ਠੰਡੇ ਠੰਡੀ ਬਹੁਤ ਆ, ਬਾਈ ਕਹਿੰਦਾ ਪਈ ਡਾਹ ਕੇ ਚੋਲਿਓ। ਜਿਹੜੇ ਵੀਰ ਦੀ ਪਸੰਦ ਆਏ ਬਾਈ ਨਾਲ ਗੱਲਬਾਤ ਕਰ ਲਓ, ਨੰਬਰ ਸਕਰੀਨ ਤੇ ਚੱਲੀ ਜਾਣਾ ਜੀ।
ਤੇ ਫੇਰ ਕਾਢ
ਆ ਫੇਸ ਕੁਆਲਿਟੀ ਚੈੱਕ ਕਰ ਲਓ, ਬੋਦੀ ਵਾਲੀ ਵਹਿੜ ਆ ਗਈ, ਫੇਸ ਕੁਆਲਿਟੀ ਚੰਗੀ ਆ ਗਈ।
ਦੂਰੋਂ ਪਛਾਣ।
ਹਾਂ, ਤੇ ਵੇਖ ਸਕਦੇ ਹੋ ਜੀ, ਸੋਹਣੀ ਵਹਿੜ ਆ ਗਈ, ਪ੍ਰਿੰਟ ਪ੍ਰਿੰਟ ਚੰਗਾ ਵਾ। ਮੁੱਲ ਸਿਰਫ 23,000 ਰੁਪਏ, ਜਿਹਦੇ ਪਸੰਦ ਆਏ ਬਾਈ ਨਾਲ ਗੱਲਬਾਤ ਕਰ ਲਿਓ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।